ਤੇ ਭਾਰਤ ਦੇ ਵਿੱਚ ਚੋਣਾਂ ਹੋਣ ਤੋਂ ਬਾਅਦ ਇੱਕ ਵਾਰ ਫੇਰ ਤੋਂ ਲਗਾਤਾਰ ਤੀਜੀ ਵਾਰ ਭਾਰਤ ਦੇ ਪ੍ਰਧਾਨ ਮੰਤਰੀ ਦੇ ਵਜੋਂ ਨਰਿੰਦਰ ਮੋਦੀ ਸਹੁੰ ਚੁੱਕਣਗੇ। ਭਾਜਪਾ ਵਰਕਰਾਂ ਦੇ ਵਿੱਚ ਭਾਰੀ ਉਤਸ਼ਾਹ ਵੇਖਣ ਨੂੰ ਮਿਲਿਆ ਹੈ। ਸੰਗਰੂਰ ਦੇ ਵਿੱਚ ਭਾਜਪਾ ਵਰਕਰਾਂ ਦੇ ਵੱਲੋਂ ਇਸ ਖੁਸ਼ੀ ਦੇ ਵਿੱਚ ਲੱਡੂ ਵੰਡ ਕੇ ਉਤਸ਼ਾਹ ਜਿਹੜਾ ਹੈ ਮਨਾਇਆ ਗਿਆ ਹੈ ਤੇ ਲੋਕਾਂ ਨੇ ਜਸ਼ਨ ਮਨਾਇਆ ਹੈ। ਤੀਜੀ ਵਾਰ ਪੀਐਮ ਬਣਨ ਜਾ ਰਹੇ ਨੇ ਨਰਿੰਦਰ ਮੋਦੀ। BJP ਦੇ ਵਰਕਰਾਂ ਤੇ ਜਿਹੜੇ ਸਪੋਰਟਰਾਂ ਨੇ, ਉਹਨਾਂ ਦੇ ਵੱਲੋਂ ਜਸ਼ਨ ਮਨਾਇਆ ਗਿਆ ਹੈ। ਲੱਡੂ ਵੰਡ ਕੇ ਇਹ ਖੁਸ਼ੀ ਮਨਾਈ ਗਈ ਹੈ। ਵਰਕਰਾਂ ਦੇ ਵਿੱਚ ਕਾਫੀ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ।
ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਇਤਿਹਾਸਿਕ ਤੀਜੀ ਵਾਰ ਅੱਜ ਸਹੁੰ ਚੱਕਣ ਜਾ ਰਹੇ ਆ ਤੇ ਤੁਸੀਂ ਖੁਸ਼ੀ ਦੀ ਲਹਿਰ ਤਾਂ ਸਾਰਿਆਂ 'ਚ ਦੇਖ ਹੀ ਰਹੇ ਹੋ। ਤੇ ਜਿਹੜੀ ਡਿਵੈਲਪਮੈਂਟ ਹੋ ਰਹੀ ਸੀ, ਉਹ ਡਿਵੈਲਪਮੈਂਟ ਲਗਾਤਾਰ ਚੱਲਦੀ ਰਹੂਗੀ ਤੇ ਦੇਸ਼ ਵਿਕਸਿਤ ਭਾਰਤ ਵੱਲ ਵਧ ਰਿਹਾ ਹੈ ਤੇ ਡਿਵੈਲਪਡ ਕੰਟਰੀ ਜਿਵੇਂ ਕੈਨੇਡਾ, ਅਮਰੀਕਾ ਨੇ, ਉਹੋ ਜਿਹਾ ਦੇਸ਼ ਬਣ ਕੇ ਰਹੂਗਾ। ਨਰਿੰਦਰ ਮੋਦੀ ਜੀ ਨੇ ਅੱਜ ਦੁਬਾਰਾ ਤੋਂ ਫਿਰ ਸ਼ੁਰੂਆਤ ਕਰ ਦੇਣੀ। ਹਾਂ, ਬਿਲਕੁਲ ਬਿਲਕੁਲ, ਪੰਜਾਬ ਦੇ ਵਿੱਚ ਵੀ ਬਹੁਤ ਅੱਛੀ ਪਰਫਾਰਮੈਂਸ ਰਹੀ ਹੈ, ਕਿਉਂਕਿ ਪਹਿਲੀ ਵਾਰ ਇਲੈਕਸ਼ਨ ਲੜੀ ਸੀ ਐਮਪੀ ਦੀ BJP ਤੇ ਅਕਾਲੀ ਦਲ ਨੂੰ ਪਛਾੜ ਦੇਣਾ। ਅਕਾਲੀ ਦਲ ਬਹੁਤ ਵਾਰੀ ਲੜ ਲਈ, ਬਹੁਤ ਸਾਲ ਪੁਰਾਣੀ, ਸੌ ਸਾਲ ਤੋਂ ਉੱਪਰ ਦੀ ਪਾਰਟੀ ਹੈ, ਪਰ ਉਹਨੂੰ ਪਛਾੜ ਕੇ ਅੱਜ BJP ਅੱਗੇ ਆ ਚੁੱਕੀ ਹੈ ਤੇ ਬਹੁਤ ਸਾਰੀਆਂ ਸੀਟਾਂ ਦੇ ਉੱਤੇ ਜਿੱਤ ਕਰੀ ਹੈ। ਜੇ ਕਿਸੇ ਪਾਰਟੀ ਨੇ ਗਰੋਥ ਕਰੀ ਹੈ ਪੰਜਾਬ ਦੇ ਵਿੱਚ, ਸਿਰਫ ਔਰ ਸਿਰਫ BJP ਹੈ। ਆਮ ਆਦਮੀ ਤੇਈ ਸੀਟਾਂ ਦੇ ਉੱਤੇ ਜਿੱਤ ਹਾਸਲ ਕਰੀ ਹੈ, ਸੱਤ ਅੱਠ ਸੀਟਾਂ ਦੇ ਉੱਤੇ ਥੋੜੇ ਮਾਰਜਨ ਦੇ ਨਾਲ ਹਾਰੀ ਹੈ। ਤੇ ਭਾਰਤੀ ਜਨਤਾ ਪਾਰਟੀ ਦਾ ਆਉਣ ਵਾਲਾ ਟਾਈਮ ਹੈ ਦੋ ਹਜ਼ਾਰ ਸਤਾਈ ਦੇ ਵਿੱਚ, ਜਿਵੇਂ ਹੋਰ ਸਟੇਟਾਂ ਦੇ ਵਿੱਚ ਤਰੱਕੀ ਹੋ ਰਹੀ ਹੈ BJP ਦੀ ਸਰਕਾਰ ਦੇ ਨਾਲ, ਤਾਂ ਪੰਜਾਬ ਦੇ ਵਿੱਚ ਵੀ BJP ਦੀ ਸਰਕਾਰ ਬਣਨ ਜਾ ਰਹੀ ਹੈ।
ਪ੍ਰਧਾਨ ਮੰਤਰੀ ਜੀ ਤੀਜੀ ਵਾਰ ਬਣੇ ਨੇ ਤੇ ਸਾਨੂੰ ਤਾਂ ਪਤਾ ਹੀ ਸੀਗਾ ਜੀ, ਉਹਨਾਂ ਦੀ ਗਾਰੰਟੀ ਦੇ ਬਾਰੇ ਲੋਕਾਂ ਨੂੰ ਪਤਾ ਹੈ, ਉਹਨਾਂ ਦਾ ਬਣਨਾ ਹੀ ਸੀਗਾ। ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ, ਪ੍ਰਾਊਡ ਵੀ ਬਹੁਤ ਜ਼ਿਆਦਾ ਹੋ ਰਿਹਾ ਹੈਗਾ। ਪੰਜਾਬ ਦੇ ਵਿੱਚ ਵੀ ਉਹਨਾਂ ਦਾ ਵਧੀਆ ਪ੍ਰਦਰਸ਼ਨ ਰਹੂਗਾ ਅੱਗੇ ਤੇ ਅਸੀਂ ਪੂਰਾ ਜ਼ੋਰ ਲਗਾਵਾਂਗੇ ਜਨਤਾ ਦੇ ਦਿਲਾਂ ਵਿੱਚ ਆਪਣੀ ਜਗ੍ਹਾ ਬਣਾਉਣ ਵਾਸਤੇ। ਮੋਦੀ ਸਾਹਿਬ ਨੂੰ ਸਾਰੇ ਪਸੰਦ ਕਰਦੇ ਨੇ ਤੇ ਕਰਦੇ ਰਹਿਣਗੇ ਜੀ।
ਸਾਰੇ ਪੰਜਾਬ ਵਾਸੀਆਂ ਨੂੰ, ਸੰਗਰੂਰ ਵਾਸੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿ ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਜਿਹੜੀ ਤੀਸਰੀ ਵਾਰ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ। ਮੈਂ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜਨਤਾ ਨੂੰ, ਜਿਵੇਂ ਪੰਜਾਬ ਦੀ ਜਨਤਾ ਦਾ ਸਾਰੀ ਦਾ ਧੰਨਵਾਦ ਕਰਦਾ, ਖੁਸ਼ੀਆਂ ਹੀ ਇੰਨੀਆਂ ਨੇ BJP ਦੇ ਵਰਕਰਾਂ ਦੇ ਵਿੱਚ ਕਿ ਅਸੀਂ ਇਸ ਵਾਰ ਜੋ ਰਹਿ ਗਏ ਅਧੂਰੇ ਕੰਮ ਉਹ ਪੂਰੇ ਕਰਾਂਗੇ। ਪ੍ਰਧਾਨ ਮੰਤਰੀ ਜੀ ਨੇ ਜਿਵੇਂ ਕਿਹਾ, ਇਸ ਵਾਰ ਸਾਰਿਆਂ ਨੂੰ ਲੈ ਕੇ, ਐਨਡੀਏ ਦੇ ਜਿੰਨੇ ਵੀ ਮੰਤਰੀ ਨੇ ਸਾਰਿਆਂ ਨੂੰ ਲੈ ਕੇ ਅਸੀਂ ਚੱਲਾਂਗੇ। ਦੇਸ਼ ਦੇ ਵਿੱਚ ਸਾਰੇ ਦੇ ਵਿੱਚ ਬਹੁਤ ਵਧੀਆ ਮਾਹੌਲ ਬਣੇ। ਪੰਜਾਬ ਨੂੰ ਦੇਖੋ, ਵੋਟ ਪਰਸੈਂਟੇਜ ਕਿੰਨੀ ਵੱਧ ਗਈ ਸਾਡੀ, ਉੱਨੀ ਪਰਸੈਂਟ ਦੇ ਲਈ ਵੋਟ ਹੋਊਗੀ ਸਾਡੀ। ਅਸੀਂ ਆਉਣ ਵਾਲੀ ਦੋ ਹਜ਼ਾਰ ਸਤਾਈ ਦੇ ਵਿੱਚ ਇਸ ਵਾਰ ਸਰਕਾਰ ਬਣਾਉਣ ਜਾ ਰਹੇ ਹਾਂ। ਇਹ ਸਾਡਾ ਲਕਸ਼ ਲੋਕ ਸਭਾ ਤੋਂ ਬਾਅਦ ਸਾਨੂੰ ਮੈਂ
ਪੰਜਾਬ ਵਾਸੀਆਂ ਦਾ ਬਹੁਤ ਧੰਨਵਾਦੀ ਹਾਂ। ਸਭ ਤੋਂ ਪਹਿਲਾਂ ਛੇ ਪਰਸੈਂਟ ਵੋਟ ਪਈ ਸੀ, ਹੁਣ ਅਠਾਰਾਂ ਪੁਆਇੰਟ ਚਾਰ ਨੌਂ ਜਿਹੜੀ ਹੈ ਵੋਟ। ਸਾਰੀ ਸਮੁੱਚੀ ਸਾਡੀ ਭਾਰਤੀ ਜਨਤਾ ਪਾਰਟੀ ਦੀ ਇੱਥੇ ਲੋਕਲ ਲੀਡਰਸ਼ਿਪ, ਪੰਜਾਬ ਲੀਡਰਸ਼ਿਪ ਤੇ ਇੰਡੀਆ ਦੀ ਲੀਡਰਸ਼ਿਪ, ਪੰਜਾਬ ਦੇ ਵਿੱਚ ਬਹੁਤ ਵਧੀਆ ਜਿਹੜੀ ਸਤਾਈ ਦੇ ਵਿੱਚ ਇਲੈਕਸ਼ਨ ਆ ਰਹੀ ਹੈ। ਮੈਂ ਤਾਂ ਕਹਿੰਦਾ ਪਹਿਲੀ ਇਲੈਕਸ਼ਨ ਹੋ ਜਾਏਗੀ।
ਪਰ ਸਤਾਈ ਦੇ ਵਿੱਚ ਬਹੁਤ ਵਧੀਆ ਇੱਥੇ ਪ੍ਰਦਰਸ਼ਨ ਹੈਗਾ। ਮੈਂ ਪੰਜਾਬੀਆਂ ਨੂੰ, ਸਮੁੱਚੇ ਭਾਰਤ ਵਾਸੀਆਂ ਨੂੰ, ਅੱਜ ਨਰਿੰਦਰ ਮੋਦੀ ਜੀ ਤੀਸਰੀ ਵਾਰ ਆਪਣੀ ਸਹੁੰ ਚੁੱਕ ਰਹੇ ਨੇ, ਮੈਂ ਸਭ ਨੂੰ ਮੁਬਾਰਕਬਾਦ ਦਿੰਦਾ ਤੇ ਖਾਸ ਕਰਕੇ ਮੀਡੀਆ ਦਾ ਬਹੁਤ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਨਿਰਪੱਖਤਾ ਹੋ ਕੇ ਪੰਜਾਬ ਦੇ ਮੀਡੀਆ ਨੇ, ਖਾਸ ਕਰਕੇ ਸੰਗਰੂਰ ਦੇ ਮੀਡੀਆ ਨੇ ਬਹੁਤ ਹੀ ਵੱਡੇ ਪੱਧਰ ਤੇ ਆਪਣੀ ਇਮਾਨਦਾਰੀ, ਵਫਾਦਾਰੀ ਨਾਲ ਪੂਰੇ ਪ੍ਰਚਾਰ ਕੀਤਾ। ਮੈਂ ਮੀਡੀਆ ਦਾ ਵੀ ਜਿੱਥੇ ਧੰਨਵਾਦ ਕਰਦਾ, ਸਮੁੱਚੀ ਜਨਤਾ ਦਾ, ਪੰਜਾਬ ਵਾਸੀਆਂ ਦਾ, ਸੰਗਰੂਰ ਵਾਸੀਆਂ ਦਾ ਇੰਡੀਆ ਲੈਵਲ ਤੇ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਬਹੁਤ ਵੱਡਾ ਇੱਕ ਫਤਵਾ ਭਾਰਤੀ ਜਨਤਾ ਪਾਰਟੀ ਨੂੰ ਦਿੱਤਾ ਹੈ।